ਹੈ ਵਾਰਡ ਨੰਬਰ 15 ਦੇ ਮਿਹਰ ਕੌਰ ਜੀ, ਉਹਨਾਂ ਦੇ ਹਸਬੈਂਡ ਨੇ ਜਾਤੀ ਸੂਚਕ ਸ਼ਬਦ ਬੋਲੇ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਔਰ ਆਪਣਾ ਬੇਨਤੀ ਪੱਤਰ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਨ ਦੇ ਵਾਸਤੇ ਅੱਜ DSP ਸਾਹਿਬ ਨੂੰ ਅਸੀਂ ਦੇਣ ਆਏ ਹਾਂ। ਜਿਹੜਾ
ਮੈਂ ਕਿਸੇ ਨੂੰ ਅਪਸ਼ਬਦ, ਕਿਸੇ ਨੂੰ ਕੋਈ ਅਪਸ਼ਬਦ ਨਹੀਂ ਬੋਲਿਆ ਜੀ, ਨਾ ਇਹ ਪਰਿਵਾਰ ਮੈਂਬਰ ਹੈ ਮੇਰਾ ਜੀ। ਕਮੇਟੀ ਦੇ ਜਿਹੜੇ ਮੁਲਾਜ਼ਮ ਹੈ, ਮੇਰੇ ਪਰਿਵਾਰਕ ਮੈਂਬਰ ਨੇ। ਮੈਂ ਇਹਨਾਂ ਨੂੰ ਕਿਸੇ ਨੂੰ ਕੋਈ ਅਪਸ਼ਬਦ ਨਹੀਂ ਬੋਲਿਆ ਜੀ।
ਮਿਹਰ ਕੌਰ ਮੁਰਦਾਬਾਦ! ਮਿਹਰ ਕੌਰ ਮੁਰਦਾਬਾਦ! ਮਿਹਰ ਕੌਰ ਮੁਰਦਾਬਾਦ! ਆਵਾਜ਼ ਆਣੀ ਚਾਹੀਦੀ ਹੈ, ਆਵਾਜ਼ ਤਾਂ ਆਈ ਨਹੀਂ ਮੇਰੇ ਇਕੱਲੇ ਦੀ ਆਵਾਜ਼। ਮਿਹਰ ਕੌਰ ਮੁਰਦਾਬਾਦ! 15 ਵਾਰਡ ਦੀ MC ਮਿਹਰ ਕੌਰ ਮੁਰਦਾਬਾਦ! 15 ਵਾਰਡ ਦੀ MC ਮਿਹਰ ਕੌਰ ਮੁਰਦਾਬਾਦ! ਛਿੰਦਾ 15 ਵਾਰਡ ਦਾ MC ਮੁਰਦਾਬਾਦ! ਛਿੰਦਾ ਮੁਰਦਾਬਾਦ! ਮੁਰਦਾਬਾਦ! ਛਿੰਦਾ 15 ਵਾਰਡ ਤੋਂ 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 ਮੁਰਦਾਬਾਦ! ਮੁਰਦਾਬਾਦ!
ਬਣਨਾ ਹੈ। ਸਾਡੇ ਦੋ ਸਫਾਈ ਸੇਵਕਾਂ ਨੇ ਡਰਾਈਵਰ ਬਣਨਾ ਹੈ, ਸਾਡੇ ਲੋਕਾਂ ਨੂੰ ਚੰਡੀਗੜ੍ਹ ਦਾ DC rate ਮਿਲਣਾ ਹੈ। ਉਹ ਸਾਰੀਆਂ ਮੰਗਾਂ ਏਜੰਡੇ 'ਚ ਆ ਗਈਆਂ, ਪਰ ਸੋਮਵਾਰ ਹੁੰਦੇ ਹੁੰਦੇ ਇਸ ਬੰਦੇ ਨੇ ਪ੍ਰਧਾਨ ਨੂੰ ਪਤਾ ਨਹੀਂ ਕੰਨ 'ਚ ਕਿਆ ਫੂਕ ਮਾਰੀ, ਕਹਿੰਦਾ ਜੀ ਕ੍ਰੈਡਿਟ ਯੂਨੀਅਨ ਨੂੰ ਮਿਲੂਗਾ, ਅਸੀਂ ਨਹੀਂ ਪਾਣਾ ਮਤਾ, ਅਸੀਂ ਨਹੀਂ ਮੀਟਿੰਗ ਰੱਖਣੀ। ਅੱਜ ਤੱਕ ਅਸੀਂ ਪ੍ਰਧਾਨ ਨੂੰ ਚਿੱਠੀਆਂ ਕੱਢ ਰਹੇ ਹਾਂ। ਆ ਪਿਛਲੇ ਵੀ ਸੋਮਵਾਰ ਚਿੱਠੀ ਕੱਢੀ ਮੈਂ, ਆ ਕੱਲ੍ਹ ਫੇਰ ਚਿੱਠੀ ਕੱਢੀ ਵੀ ਪ੍ਰਧਾਨ ਜੀ, ਤੁਹਾਡੇ ਕੋਲ ਨੋਟਿੰਗਾਂ ਆ ਗਈਆਂ, ਸਭ ਕੁਝ ਆ ਗਿਆ, ਏਜੰਡਾ ਤਿਆਰ ਹੈ, ਕਿਰਪਾ ਕਰਕੇ ਮੀਟਿੰਗ ਰੱਖ ਲਓ। ਹਲੇ ਤੱਕ ਪ੍ਰਧਾਨ ਦਾ ਕੋਈ ਰਿਸਪਾਂਸ ਨਹੀਂ ਆਇਆ। ਐਸੇ ਗੰਦੇ ਬੰਦਿਆਂ ਦੀ ਪ੍ਰਧਾਨ ਸੁਣਦੀ ਹੈ? ਕਿਸੇ ਦੇ ਜੇਬ ਚੋਂ ਜਾਣੀ ਹੈ ਤਨਖਾਹ? ਕਮੇਟੀ ਨੇ ਆਪਣੀ ਜੇਬ ਤੋਂ ਤਨਖਾਹ ਦੇਣੀ ਹੈ। 10,000 ਰੁਪਏ ਨਾਲ ਕਿਹਦਾ ਗੁਜ਼ਾਰਾ ਹੁੰਦਾ? ਸੋ ਦੋਸਤੋ, ਇਹੋ ਜਿਹੇ ਜਿਹੜੇ ਸਮਾਜ ਦੇ ਵਿੱਚ ਨਫ਼ਰਤ ਫੈਲਾਣੇ ਵਾਲੇ ਅਨਸਰ ਹੈ, ਇਹਨਾਂ ਨੂੰ ਜੁੱਤੀ ਨਾਲ ਸਿੱਧਾ ਕਰਨੇ ਦੀ ਲੋੜ ਹੈ। ਇਹ ਇਸ ਤਰ੍ਹਾਂ ਨਹੀਂ ਸਿੱਧੇ ਹੁੰਦੇ। ਅਸੀਂ ਪਿਛਲੇ 1 ਸਾਲ ਤੋਂ ਦੇਖ ਰਹੇ ਹਾਂ, ਕਦੀ ਇਹ ਬ੍ਰਾਂਚਾਂ ਦੇ ਵਿੱਚ ਜਾ ਕੇ ਧਮਕੀਆਂ ਮਾਰਦਾ, ਕਦੀ ਇਹ ਅਫਸਰਾਂ ਨੂੰ ਧਮਕੀਆਂ ਮਾਰਦਾ। ਚਲੋ ਅਸੀਂ ਸੋਚਦੇ ਹਾਂ ਵੀ ਚਲੋ ਛੱਡੋ ਯਾਰ, ਇੱਕ ਲੋਕਾਂ ਨੇ ਉਹਨੂੰ ਪਾਵਰ ਦੇ ਦਿੱਤੀ, ਵਰਤਦਾ ਫਿਰ ਰਿਹਾ ਹੈ। ਪਰ ਹੁਣ ਗੱਲ ਇੱਥੇ ਤੱਕ ਆ ਗਈ ਕਿ ਉਹ ਸਾਡੇ ਸਿਰ 'ਚ ਮੂਤਣ ਲੱਗ ਗਿਆ, ਸਾਨੂੰ ਜਾਤ ਬਰਾਦਰੀ ਦੇ ਪ੍ਰਤੀ ਲੱਗ ਗਿਆ ਕਹਿਣ। ਇੱਕ ਗੱਲ ਠੀਕ ਬਰਦਾਸ਼ਤ ਕਰਨ ਯੋਗ ਹੈ, ਚਲੋ ਸਾਡੇ ਮੁਲਾਜ਼ਮ ਨੂੰ ਉਹ ਇਹ ਕਰਕੇ ਕਹਤੇ ਆ, ਕੋਈ ਗੱਲ ਨਹੀਂ, ਬੜਾ ਭਾਈ ਸਮਝ ਕੇ ਮਾਫ ਕਰ। ਸਾਡੇ ਕਿਸੇ ਅਫਸਰ ਨੂੰ ਧਮਕੀ ਮਾਰਤੀ, ਚੱਲ ਕੋਈ ਨਹੀਂ ਯਾਰ, ਅਫਸਰ ਵੀ ਹੋ ਸਕਦਾ ਉਹਦੀ ਗੱਲ ਨਹੀਂ ਮੰਨ ਰਹੇ। ਪਰ ਜਿੱਥੇ ਇੱਕ ਗੱਲ ਆ ਗਈ ਵੀ ਸਾਡੇ ਆ ਕੇ ਸਾਡੀ ਜਾਤ ਦੇ ਪ੍ਰਤੀ, ਸਾਡੇ ਮਾਨ ਸਨਮਾਨ ਪਈ ਠੋਕਰਾਂ ਲੱਗੇ ਮਾਰਨੇ ਇਹ ਲੋਕ।
ਇੱਕੀ ਦੁੱਕੀ ਚੱਕ ਦਿਆਂਗੇ, ਤੋੜ ਤੇ ਗੋਡਾ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ।
ਜਿਹੜਾ ਸਾਡੇ ਨਾਲ ਖਾਊ, ਜਿਹੜਾ ਸਾਡੇ ਨਾਲ ਖਾਊ।
ਦੇ ਸਾਹਮਣੇ ਇਹ ਗੱਲ ਕਹੀ ਗਈ ਹੈ, ਉਹ ਬੰਦਿਆਂ ਦੇ ਐਫੀਡੇਵਿਟ ਸਾਡੇ ਕੋਲ ਆ ਗਏ ਵੀ ਸਾਡੇ ਸਾਹਮਣੇ ਇਹਨਾਂ ਨੇ ਇਹ ਗੱਲ ਕਹੀ। ਕੋਈ ਬਲਫ ਨਹੀਂ ਹੈ, ਕੋਈ ਝੂਠ ਨਹੀਂ ਹੈ। ਅਸੀਂ ਐਡੀ ਬੜੀ ਗੱਲ ਕਾ ਕਿਸੇ ਦੇ ਉੱਪਰ ਇਲਜ਼ਾਮ ਨਹੀਂ ਲਾ ਰਹੇ। 25 ਐਮਸੀ ਹੋਰ ਆਉਂਦੇ ਆ ਨਗਰ ਕੌਂਸਲ ਦੇ ਵਿੱਚ, ਅਸੀਂ ਉਹਨਾਂ ਨੂੰ ਸਤਿਕਾਰ ਦਿੰਦੇ ਆ, ਉਹ ਸਾਨੂੰ ਸਤਿਕਾਰ ਦਿੰਦੇ ਆ। ਚਾਹੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆਉਂਦੇ ਆ, ਅਸੀਂ ਉਹਨਾਂ ਦਾ ਵੀ ਕੰਮ ਕਰਦੇ ਆ, ਕਿਉਂਕਿ ਉਹ ਲੋਕਾਂ ਦਾ ਕੰਮ ਲੈ ਕੇ ਆਉਂਦੇ ਆ। ਅਸੀਂ ਲੋਕਾਂ ਦੇ ਕੰਮ ਵਾਸਤੇ ਹੀ ਇੱਥੇ ਡਿਊਟੀ ਕਰ ਰਹੇ ਹਾਂ। ਪਰ ਜਿਹੜਾ ਬੰਦਾ ਸਾਡੇ ਮਾਨ ਸਨਮਾਨ ਨੂੰ ਠੇਸ ਪਹੁੰਚਾਊਗਾ, ਅਸੀਂ ਉਸ ਨੂੰ ਬਰਦਾਸ਼ਤ ਨਹੀਂ ਕਰਨਾ। ਦੂਸਰੀ ਇੱਕ ਗੱਲ ਹੋਰ ਲੱਗਿਆ ਮੈਂ ਕਹਿਣ ਤੁਹਾਨੂੰ, ਤੁਸੀਂ ਪਿੱਛੇ ਜੇ WhatsApp ਗਰੁੱਪਾਂ ਤੇ ਇੱਕ ਚਿੱਠੀ ਪੜ੍ਹੀ ਹੋਣੀ ਆ ਚੰਡੀਗੜ੍ਹ ਵਾਲੇ ਡੀਸੀ ਰੇਟ ਦੀ, ਵੀ ਖਰੜ ਨਗਰ ਕੌਂਸਲ ਦੇ ਮੁਲਾਜ਼ਮਾਂ ਨੂੰ ਚੰਡੀਗੜ੍ਹ ਵਾਲਾ ਡੀਸੀ ਰੇਟ ਦਿਆ ਜਾਵੇ। ਅਸੀਂ ਮੰਗ ਕਰੀ। ਉਹਦੇ ਸਬੰਧ ਦੇ ਵਿੱਚ ਸ਼ਨੀਵਾਰ ਨੂੰ ਵਿਚਾਰ ਵਿਮਰਸ਼ ਹੋਇਆ, ਅਫਸਰਾਂ ਨਾਲ ਹੋਇਆ, ਸਭ ਕੁਝ ਹੋਇਆ। ਅਫਸਰਾਂ ਨੇ ਏਜੰਡਾ ਤਿਆਰ ਕਰਾ ਲਿਆ ਮੀਟਿੰਗ ਰੱਖਣੇ ਵਾਸਤੇ। ਇਸ ਬੰਦੇ ਨੇ ਮੀਟਿੰਗ ਨਹੀਂ ਰੱਖਣ ਦੇਈ, ਕਹਿੰਦਾ ਮੈਂ ਨਹੀਂ ਮੁਲਾਜ਼ਮਾਂ ਦੇ ਕੰਮ ਹੋਣ ਦੇਣਾ। ਅੱਜ ਤੱਕ ਉਹ ਮੀਟਿੰਗ ਪੈਂਡਿੰਗ ਪਈ ਹੈ, ਏਜੰਡਾ ਸਾਡੇ ਕੋਲ ਪਿਆ। ਸੋ ਦੋਸਤੋ, ਇਹੋ ਜਿਹੇ ਬੰਦੇ ਸਮਾਜ ਵਾਸਤੇ ਬੜਾ ਧੱਬਾ ਹੈ। ਇਸ ਕਰਕੇ ਇਹੋ ਜਿਹੇ ਬੰਦਿਆਂ ਦੇ ਖਿਲਾਫ ਸਾਰਿਆਂ ਨੇ ਮਿਲ ਜੁਲ ਕੇ ਸੰਘਰਸ਼ ਕਰਨਾ ਹੈ। ਜਦ ਤੱਕ ਵਿਕਰਮ ਕੁਮਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਸ ਬੰਦੇ ਦੇ ਖਿਲਾਫ ਜਾਤੀ ਸੂਚਕ ਸ਼ਬਦ ਬੋਲਣੇ ਦਾ ਪਰਚਾ ਨਹੀਂ ਦਰਜ ਹੋ ਜਾਂਦਾ, ਸਾਡੀ ਜਿਹੜੀ ਸਟ੍ਰਾਈਕ ਹੈ ਇਸ ਤਰ੍ਹਾਂ ਹੀ ਰਹੂਗੀ। ਠੀਕ ਹੈ, ਜਾਂ ਅਫਸਰ ਆਉਂਗੇ, ਅਸੀਂ ਉਹਨਾਂ ਨੂੰ ਵੀ ਆਹੀ ਬੇਨਤੀ ਕਰਨੀ ਹੈ।
ਮੇਰੇ ਸਾਹਮਣੇ ਗੱਲ ਕਰੀ ਆ ਪ੍ਰਧਾਨ ਜੀ, ਮੈਂ ਵਿਸ਼ਵਾਸ ਦਵਾਨਾ, ਮੈਂ ਗਵਾਹੀ ਦਊਂਗਾ, ਕਹਿੰਦਾ ਕੋਈ ਦਵੇ ਨਾ ਦਵੇ।
ਇਹ 3 ਤਰੀਕ ਦੀ 2:30 ਵਜੇ ਦੀ ਗੱਲ ਹੈ। ਅਸੀਂ ਉੱਠਿਓ ਤੇ ਜਿਹੜੀ ਆ ਗੱਲ ਹੋਈ ਹੈ, ਕਹਿੰਦਾ ਵੀ ਇੰਨੀ ਕਮੇਟੀ ਅਮੀਰ ਹੋ ਗਈ, ਉਹਨੇ ਸਮਾਜ ਵੀ ਗੱਡੀਆਂ ਲਾ ਕੇ ਲੈਣ। ਉਹ ਮੁਲਾਜ਼ਮ ਹੈ, ਉਹਦੀ ਤਨਖਾਹ 50,000 ਹੈ, ਉਹ 10,000 ਕਿਸ਼ਤ ਕੱਟ ਸਕਦਾ ਹੈ।
ਪ੍ਰਧਾਨ ਜੀ ਉੱਠੋ, ਇਸ ਤੋਂ ਪਹਿਲਾਂ ਕੋਈ ਗੱਲ ਹੋਵੇ, ਡੀਐਸਪੀ ਸਾਹਿਬ ਚਲੇ ਜਾਂਦੇ ਪਹਿਲਾਂ। ਚਲੋ ਉੱਥੇ ਨੂੰ 50-60 ਬੰਦੇ, ਕਿਸੇ ਨੂੰ ਕੋਈ ਰੋਕ ਨਹੀਂ ਹੈ, ਜੇ ਸਾਰੇ ਜਾਣਾ ਚਾਹੇ ਤਾਂ ਸਾਰੇ ਵੀ ਜਾ ਸਕਦੇ ਆ।
ਤੂੰ ਸਾਈਕਲ
ਚਲੋ ਭਾਈ, ਚਲੋ।
ਚਲੋ ਭਾਈ।
ਸਰ, ਡੀਐਸਪੀ ਦਫ਼ਤਰ ਅਸੀਂ ਆਏ ਹਾਂ। ਸਾਡੇ ਇੱਕ ਕਰਮਚਾਰੀ ਨੂੰ, ਸਫਾਈ ਸੇਵਕ ਨੂੰ, ਇੱਕ ਕੌਂਸਲਰ ਹੈ ਵਾਰਡ ਨੰਬਰ 15 ਦੇ ਮਿਹਰ ਕੌਰ ਜੀ, ਉਹਨਾਂ ਦੇ ਹਸਬੈਂਡ ਨੇ ਜਾਤੀ ਸੂਚਕ ਸ਼ਬਦ ਬੋਲੇ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਔਰ ਆਪਣਾ ਬੇਨਤੀ ਪੱਤਰ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਨ ਵਾਸਤੇ ਅੱਜ ਡੀਐਸਪੀ ਸਾਹਿਬ ਨੂੰ ਅਸੀਂ ਦੇਣ ਆਏ, ਜਿਹੜਾ ਕਿ ਅਸੀਂ ਡੀਐਸਪੀ ਸਾਹਿਬ ਹਾਈ ਕੋਰਟ ਤੇ ਉਹਨਾਂ ਦੇ ਰੀਡਰ ਸਾਹਿਬ ਨੂੰ ਅਸੀਂ ਰਸੀਟ ਕਰਾਤਾ ਔਰ ਆਪਣਾ ਡਾਇਰੀ ਨੰਬਰ ਲਵਾ ਦਿੱਤਾ।
ਕੀ ਤੁਹਾਡੇ ਕੋਲ ਕੋਈ ਇਹਦਾ ਪ੍ਰੂਫ, ਕੋਈ ਕਿਸੇ ਤਰ੍ਹਾਂ ਦਾ ਐਵੀਡੈਂਸ ਕਿ ਜੇ ਤੁਸੀਂ ਕਹਿ ਰਹੇ ਹੋ ਜਾਤੀ ਸੂਚਕ ਸ਼ਬਦ ਬੋਲਿਆ?
ਹਾਂਜੀ ਹਾਂ, ਸਾਰੇ ਪ੍ਰੂਫ ਹੈ। ਜਿਸ ਟਾਈਮ ਇਨਕੁਆਰੀ ਦੇ ਵਿੱਚ ਸਾਤੋਂ ਹਾਇਰ ਅਥਾਰਟੀ ਪ੍ਰੂਫ ਮੰਗੂਗੀ, ਅਸੀਂ ਉਹ ਸਾਰੇ ਪ੍ਰੂਫ ਉਹਨਾਂ ਨੂੰ ਦਵਾਂਗੇ।
ਠੀਕ ਹੈ ਜੀ।
ਤਾਂ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਉਹਦੇ ਦੇ ਖਿਲਾਫ ਜਾਤੀ ਸੂਚਕ ਸ਼ਬਦ ਬੋਲਣੇ ਦਾ ਪਰਚਾ ਦਰਜ ਕਰਨੇ ਦੀ ਮੰਗ ਕਰਦੇ ਹਾਂ ਔਰ ਜਿਹੜਾ ਜਲਦੀ ਤੋਂ ਜਲਦੀ ਹੋਣਾ ਚਾਹੀਦਾ ਤਾਂ ਕਿ ਸ਼ਹਿਰ ਦਾ ਮਾਹੌਲ ਜਿਹੜਾ ਹੈਗਾ ਉਹ ਠੀਕ ਰਹੇ, ਕਿਉਂਕਿ ਇਹਦੇ ਵਿੱਚ ਜਿਹੜਾ ਇਕੱਲੇ ਵਿਕਰਮ ਕੁਮਾਰ ਦਾ ਨਹੀਂ, ਸਾਰੇ ਨਗਰ ਕੌਂਸਲ ਕਰਮਚਾਰੀਆਂ ਦਾ ਔਰ ਸਾਰੇ ਵਾਲਮੀਕ ਭਾਈਚਾਰੇ ਦਾ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ।
ਠੀਕ ਹੈ ਜੀ। ਪੀੜਤ ਕੋਈ ਬਿਆਨ ਦੇਣਾ ਚਾਹੁੰਦੇ ਹੋ?
ਪੀੜਤ।
ਹਾਂਜੀ, ਆਪਣਾ ਨਾਮ ਦੱਸ ਦਿਓ ਤਾਂ ਕੀ ਗੱਲ ਹੋਈ ਸਾਰੀ ਉਹ ਦੱਸ ਦਿਓ।
ਮੇਰਾ ਨਾਮ ਵਿਕਰਮ ਕੁਮਾਰ ਹੈ ਜੀ।
ਜੀ।
ਮੈਂ ਨਗਰ ਕੌਂਸਲ ਦੇ ਵਿੱਚ ਪਿਛਲੇ 17-18 ਸਾਲ ਤੋਂ ਕੰਮ ਕਰ ਰਿਹਾ।
ਠੀਕ ਹੈ ਜੀ।
ਇਹ ਪਰਸੋਂ ਦੀ ਗੱਲ ਹੈ ਜੀ। ਪਰਸੋਂ ਮੈਂ, ਮੇਰੇ ਦੋਸਤ ਕੁਛ ਮੇਰੇ ਨਗਰ ਕੌਂਸਲ ਦੇ, ਅਸੀਂ ਦਫ਼ਤਰ ਦੇ ਵਿੱਚ ਹੀ ਖੜੇ ਸੀ। ਇਹ ਮੈਨੂੰ ਗੱਡੀ, ਮੈਂ ਕੁਝ ਟਾਈਮ ਪਹਿਲਾਂ ਗੱਡੀ ਲਿੱਤੀ ਸੀ ਨਵੀਂ, ਉਸ ਗੱਡੀ ਦੀ ਇਹ ਮੇਰੇ ਤੋਂ ਪਾਰਟੀ ਮੰਗ ਰਹੇ ਸੀ।
ਕੌਣ?
ਮੇਰੇ ਦੋਸਤ ਜੋ ਨਾਲ ਮੇਰੇ ਸਾਥੀ ਮੇਰੇ।
ਅੱਛਾ ਜੀ। ਅੱਛਾ ਜੀ।
ਤਾਂ ਉੱਥੇ ਛਿੰਦਾ ਜੀ ਦੀ ਐਂਟਰੀ ਹੁੰਦੀ ਹੈ। ਉਹ ਪੁੱਛ ਰਹੇ, ਕਹਿੰਦੇ ਕਿਸ ਚੀਜ਼ ਦੀ ਪਾਰਟੀ ਲੈ ਰਹੇ ਹੋ ਤੁਸੀਂ? ਉਹਨੇ ਕਿਹਾ, ਕਹਿੰਦੇ ਇਹ ਗੱਡੀ ਲਿੱਤੀ ਹੈ। ਕਹਿੰਦਾ ਹੁਣ ਚੂੜੇ ਚਮਾਰ ਵੀ ਗੱਡੀ ਲਵਾਂਗੇ?
ਅੱਛਾ।
ਹਾਂਜੀ।
ਮੈਂ ਬੇਨਤੀ ਕਰੂੰਗਾ
ਇੱਕ ਮਿੰਟ। ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਮੇਰੇ ਨਾਲ ਜੋ ਸਾਥੀ ਹੈ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਯਾਰ ਬਹੁਤ ਗਲਤ ਗੱਲ। ਮੈਂ ਵੀ ਉਹਨੂੰ ਕਿਹਾ, ਮੈਂ ਕਿਹਾ ਯਾਰ ਇਹ ਗਲਤ ਗੱਲ ਹੈ ਬਹੁਤ।
ਠੀਕ ਹੈ ਜੀ।
ਮੈਂ ਆਪਣੀ ਯੂਨੀਅਨ ਨੂੰ ਇਸ ਗੱਲ ਬਾਰੇ ਫਿਰ ਇਹਨਾਂ ਨਾਲ ਵਿਚਾਰ ਕੀਤਾ, ਯੂਨੀਅਨ ਨਾਲ ਵੀ ਮੈਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ।
ਠੀਕ ਹੈ ਜੀ।
ਹਾਂਜੀ।
ਤਾਂ ਉਸ ਟਾਈਮ ਉਹਨਾਂ ਦੇ ਨਾਲ ਕੋਈ ਹੋਰ ਵੀ ਮੌਜੂਦ ਸੀਗਾ ਜਦੋਂ ਇਹ ਗੱਲ ਹੋਈ ਹੈ?
ਕੌਣ, ਕਿਹਦੇ?
ਛਿੰਦੇ ਦੇ ਨਾਲ।
ਉਹਨਾਂ ਨਾਲ ਪਤਾ ਨਹੀਂ ਕੌਣ ਆਇਆ ਸੀ ਜੀ, ਉਹ ਤਾਂ ਮੈਨੂੰ ਪਤਾ ਨਹੀਂ ਹੋਰ ਕੌਣ ਕੌਣ ਸੀ ਉਸ ਟਾਈਮ ਦਫ਼ਤਰ ਦੇ ਵਿੱਚ ਆਇਆ।
ਅੱਛਾ ਜੀ।
ਸਾਡੇ ਕੋਲ ਛਿੰਦਾ ਇਕੱਲਾ ਹੀ ਆਇਆ ਸੀ।
ਠੀਕ ਹੈ ਜੀ।
ਮੈਂ ਬੇਨਤੀ ਕਰੂੰਗਾ।
ਨਾਮ ਦੱਸ ਦਿਓ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਮੈਂ ਯੂਨੀਅਨ ਦਾ ਸਲਾਹਕਾਰ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਜਦੋਂ ਤੱਕ ਇਹ ਛਿੰਦੇ ਦੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਹੜਤਾਲ ਨਹੀਂ ਖੁੱਲੂਗੀ। ਚਾਹੇ ਸ਼ਹਿਰ ਦਾ ਮਾਹੌਲ ਕਿਸ ਤਰ੍ਹਾਂ ਦਾ ਵੀ ਹੋਵੇ, ਅਸੀਂ ਉਸ ਦੇ ਵਾਰਡ ਦੇ ਵਿੱਚ ਸਫਾਈ ਦਾ ਕੰਮ, ਸਟਰੀਟ ਲਾਈਟ ਦਾ ਕੰਮ, ਸੀਵਰ ਦਾ ਕੰਮ, ਮੇਨਟੇਨੈਂਸ ਦਾ ਕੰਮ ਤੇ ਪਾਰਕਾਂ ਦਾ ਸਾਰਾ ਕੰਮ ਅਸੀਂ ਉਸ ਦੇ ਵਾਰਡ ਦਾ ਬੰਦ ਕਰਾਤਿਆ। ਜੇਕਰ ਉਸ ਦੇ ਖਿਲਾਫ ਤੁਰੰਤ ਕਾਰਵਾਈ ਨਾ ਹੋਈ ਤਾਂ ਹੋ ਸਕਦਾ ਹੈ ਅਸੀਂ ਉਸ ਦੇ ਵਾਰਡ ਦੇ ਵਿੱਚ ਦੁਬਾਰੇ ਉਹਦੇ ਵਾਰਡ ਨੂੰ ਡੰਪ ਬਣਾਇਆ ਜਾਊਗਾ। ਜੋ ਕੂੜਾ ਸਾਰਾ ਡੰਪ ਦੇ ਵਿੱਚ ਗੇਰਿਆ ਜਾ ਰਿਹਾ ਹੈ, ਉਹ ਉਸਦੇ ਵਾਰਡ ਦੇ ਵਿੱਚ ਗੇਰਿਆ ਜਾਊਗਾ, ਨਹੀਂ ਤਾਂ ਉਸਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਤੁਰੰਤ, ਤੁਰੰਤ, ਤੁਰੰਤ ਜਲਦੀ ਹੋਣੀ ਚਾਹੀਦੀ ਹੈ।
ਤਾਂ ਇਹ ਉਹਨਾਂ ਦੇ ਵਾਰਡ ਵਿੱਚ ਹੀ ਨਹੀਂ ਤੁਸੀਂ ਕਰੋਗੇ, ਬਾਕੀ ਵਾਰਡਾਂ 'ਚ ਚੱਲੂਗਾ?
ਨਹੀਂ, ਬਾਕੀ ਵਾਰਡਾਂ ਦੇ ਵਿੱਚ ਸਫਾਈ ਉਸੇ ਤਰੀਕੇ ਨਾਲ ਚੱਲੂਗੀ। ਕਿਸੇ ਹੋਰ ਵਾਰਡ ਦੇ ਵਿੱਚ ਦੇਖੋ, ਇਹ 25 ਹੋਰ ਕੌਂਸਲਰ ਹੈ ਜਿਨ੍ਹਾਂ ਨੇ ਬੜਾ ਸਹਿਯੋਗ ਕਰਿਆ ਅੱਜ ਤੱਕ, ਸਾਡੇ ਨਾਲ ਬੜੇ ਪਿਆਰ ਨਾਲ ਗੱਲਬਾਤ ਕਰਦੇ ਆ, ਅਸੀਂ ਉਹਨਾਂ ਦਾ ਕੰਮ ਕਰਦੇ ਆ, ਉਹ ਸਾਡਾ ਕੰਮ ਕਰਦੇ ਆ। ਲੇਕਿਨ ਇਸ ਬੰਦੇ ਦੀ ਇੰਨੀ ਹਵਾ ਖਰਾਬ ਹੈ ਕਿ ਉਹ ਗਲਤ ਕੰਮ ਕਰਾਉਂਦਾ ਹੈ। ਜਿਨ੍ਹਾਂ ਦੇ ਐਨਓਸੀਆਂ ਦੇ ਪੈਸੇ ਖੜੇ ਹੈ ਤੇ ਸਾਡੇ ਮੁਲਾਜ਼ਮਾਂ ਨੂੰ ਦਬਕੇ ਮਾਰ-ਮਾਰ ਕੇ ਫ੍ਰੀ ਐਨਓਸੀਆਂ ਦਾ ਕੰਮ ਕਰਾਉਂਦਾ ਵੀ ਉਹਨਾਂ ਦਾ ਪੈਸਾ ਸਰਕਾਰ ਨੂੰ ਨਾ ਜਮ੍ਹਾਂ ਕਰਾਇਆ ਜਾਵੇ। ਜੇਕਰ ਸਰਕਾਰ ਨੂੰ ਪੈਸਾ ਨਹੀਂ ਜਮ੍ਹਾਂ ਹੁੰਦਾ ਤਾਂ ਸਾਡੇ ਮੁਲਾਜ਼ਮਾਂ ਨੂੰ ਤਨਖਾਹਾਂ ਕਿੱਥੋਂ ਮਿਲੂਗੀਆਂ? ਔਰ ਸਾਡੇ ਮੁਲਾਜ਼ਮਾਂ ਦੇ ਬੱਚੇ ਕਿੱਥੇ ਪੜ੍ਹੂੰਗੇ, ਕਿਆ ਕਰੂੰਗੇ ਜੇ ਅਸੀਂ ਉਹਨਾਂ ਦੇ ਦਬਕਿਆਂ ਹੇਠ ਆ ਕੇ ਇਹ ਗੱਲ ਕਰੂੰਗੇ? ਮੈਂ ਫੇਰ ਤੇ ਬੇਨਤੀ ਕਰਦਾ, ਜੇ ਉਹਦੇ ਖਿਲਾਫ ਬਣਦੀ ਕਾਰਵਾਈ ਨਾ ਕਰੀ ਗਈ ਤਾਂ ਤੁਰੰਤ ਉਸਦੇ ਵਾਰਡ ਦੇ ਵਿੱਚ ਡੰਪ ਬਣਾਇਆ ਜਾਊਗਾ।
ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਮੇਅਰ ਕੌਰ ਮੁਰਦਾਬਾਦ! ਮੇਅਰ ਕੌਰ ਮੁਰਦਾਬਾਦ! ਮੇਅਰ ਕੌਰ ਮੁਰਦਾਬਾਦ! ਮੇਅਰ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਧਨਵੰਤ ਸਿੰਘ ਸ਼ਿੰਦਾ, ਵਾਰਡ ਨੰਬਰ 15, ਮੇਰੀ ਵਾਈਫ ਉੱਥੇ ਐਮਸੀ ਹੈ। ਮੈਂ ਨਗਰ ਕੌਂਸਲ ਖਰੜ ਦੇ ਵਿੱਚ ਬਤੌਰ ਇਲੈਕਟ੍ਰੀਸ਼ੀਅਨ ਕੰਮ ਕਰਦਾ ਸੀ। ਉਸ ਤੋਂ ਬਾਅਦ ਮੇਰੀ ਵਾਈਫ ਉੱਥੋਂ ਐਮਸੀ ਬਣੇ। ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਰੰਜਿਸ਼ ਕਰਕੇ ਮੈਨੂੰ ਉੱਥੋਂ ਨੌਕਰੀ ਤੋਂ ਹਟਾ ਦਿੱਤਾ ਗਿਆ। ਉਸ ਤੋਂ ਬਾਅਦ ਇਹ ਜਿਹੜੀ ਮੈਂ ਕਿਸੇ ਨੂੰ ਕੋਈ ਅਪਸ਼ਬਦ ਨਹੀਂ ਬੋਲਿਆ ਜੀ, ਨਾ ਇਹ ਪਰਿਵਾਰ ਮੈਂਬਰ ਹੈ ਮੇਰਾ ਜੀ, ਕਮੇਟੀ ਦੇ ਜਿਹੜੇ ਮੁਲਾਜ਼ਮ ਹੈ ਮੇਰੇ ਪਰਿਵਾਰਕ ਮੈਂਬਰ ਨੇ, ਮੈਂ ਇਹਨਾਂ ਨੂੰ ਕਿਸੇ ਨੂੰ ਕੋਈ ਅਪਸ਼ਬਦ ਨਹੀਂ ਬੋਲਿਆ ਜੀ। ਮੇਰੀ ਇੱਕ ਕੰਪਲੇਂਟ ਸੀਗੀ ਮੇਰੇ ਵਾਰਡ ਦੇ ਵਿੱਚੋਂ ਕਿ ਗੁਰਦੁਆਰੇ ਦੇ ਕੋਲ ਇੱਕ ਮੀਟ ਸ਼ਾਪ ਖੁੱਲ੍ਹ ਗਈ ਹੈ, ਉਹ ਮੈਂ ਨਹੀਂ ਕੀਤੀ ਹੋਈ ਸੀਗੀ। ਉਹ ਧਰਮਵੀਰ ਸ਼ਰਮਾ ਜੀ ਮੋਡੀਫਾਈਡ ਨੇ, ਉਹਨਾਂ ਨੇ ਕੰਪਲੀਟ ਕੀਤੀ। ਉਹਨਾਂ ਦੀ ਡੀਸੀ ਸਾਹਿਬ ਨੂੰ ਵੀ, ਐਸਜੀਪੀਸੀ ਨੂੰ ਵੀ ਤੇ ਐਸਐਸਪੀ ਸਾਹਿਬ ਨੂੰ ਤੇ ਲੋਕਲ ਬਾਡੀ ਨੂੰ ਤੇ ਨਗਰ ਕੌਂਸਲ ਖਰੜ ਨੂੰ ਵੀ ਕੰਪਲੀਟ ਕੀਤੀ। ਨਗਰ ਕੌਂਸਲ ਦੀ ਜਿਹੜੀ ਕੰਪਲੀਟ ਸੀਗੀ, ਉਹ ਮੈਂ ਆਪਣੇ ਥਰੂ ਈਓ ਸਾਹਿਬ ਤੋਂ ਮਾਰਕ ਕਰਾ ਕੇ ਸੰਬੰਧਿਤ ਕਰਮਚਾਰੀਆਂ ਨੂੰ ਦੇ ਦਿੱਤੀ ਸੀਗੀ। ਉਹਨਾਂ ਨੇ ਉਹ ਕਾਰਵਾਈ ਕਰੀ, ਉੱਥੋਂ ਚੱਕ ਲਿਆ ਇਹ, ਪਰ ਇਹ ਰੰਜਿਸ਼ ਕਰਕੇ ਮੇਰੇ ਨਾਲ ਇਹ ਕਾਰਵਾਈ ਕਰਨ ਲੱਗੇ ਆ। ਮੇਰਾ ਕੋਈ ਇਹੋ ਜਿਹਾ ਮਕਸਦ ਨਹੀਂ ਹੈਗਾ ਜੀ ਕਿ ਮੈਂ ਕਿਸੇ ਨੂੰ ਅਪਸ਼ਬਦ ਬੋਲਾਂ।
ਤੁਹਾਡੇ ਤੇ ਐਲੀਗੇਸ਼ਨ ਲੱਗੇ ਆ ਵੀ ਇਹ ਕਹੀ ਗਈ ਹੈ ਜੀ, ਕਈ ਬੰਦਿਆਂ ਦੇ ਵਿੱਚ ਕਹਿ ਕੇ ਗੱਲ ਕਹੀ ਗਈ ਹੈ।
ਨਹੀਂ ਭਾਜੀ, ਅਸੀਂ ਕੋਈ ਮੈਂ ਨਹੀਂ ਕਿਹਾ।
ਉਹ ਕਹਿੰਦੇ ਅਸੀਂ ਪ੍ਰੂਫ ਵੀ ਅਸੀਂ ਦੇ ਸਕਦੇ ਹਾਂ।
ਨਹੀਂ, ਮੈਂ ਕਿਹਾ ਹੀ ਨਹੀਂ ਜੀ ਕਿਸੇ
ਇੱਕ ਉਹਨਾਂ ਨੇ ਹੋਰ ਗੱਲ ਕਹੀ ਹੈ ਵੀ ਸਾਡੀ EMPLOYEE ਦੇ ਮਸਲੇ ਲੈ ਕੇ ਅਸੀਂ ਮੀਟਿੰਗ 'ਚ ਆਉਣੇ, ਵੀ ਧਨਵੰਤ ਸਿੰਘ ਸਿੰਦਾ ਜਿਹੜਾ ਹੈ, ਉਹ ਸਾਡੀ ਮੀਟਿੰਗ ਨਹੀਂ ਹੋਣ ਦਿੰਦਾ ਨਗਰ
ਨਹੀਂ ਭਾਜੀ, ਮੇਰੇ ਅਧਿਕਾਰਤ ਖੇਤਰ 'ਚ ਨਹੀਂ, ਉਹ ਪ੍ਰਧਾਨ ਜੀ ਨੇ ਮੀਟਿੰਗ ਰੱਖਣੀ ਹੈ, ਮੈਂ ਉਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ।
ਉਹ ਐਨਓਸੀ ਦਾ ਵੀ ਸੀਗਾ ਜੀ ਕਿ ਦੋਸ਼ ਲੱਗ ਰਿਹਾ ਤੁਹਾਡੇ ਤੇ ਕਿ ਤੁਸੀਂ ਆਪਣਾ ਕੰਮ ਲੈ ਕੇ ਜਾਂਦੇ ਹੋ, ਤੁਹਾਡੇ ਤੋਂ ਧੱਕੇ ਤੋਂ ਤੁਸੀਂ ਕੰਮ ਕਰਾਉਂਦੇ ਹੋ ਉਹਨਾਂ ਦੇ।
ਨਹੀਂ, ਕੋਈ ਭਾਜੀ, ਇਹੋ ਜਿਹਾ ਧੱਕੇ ਵਾਲਾ ਕੰਮ ਮੈਂ ਨਹੀਂ ਕਰਾਉਂਦਾ ਜੀ ਇੱਥੇ ਕਿਸੇ ਤਰ੍ਹਾਂ ਦਾ।